ਪੰਜਾਬ ਭਰ ਦੇ ਪੀਆਰਟੀਸੀ ਅਤੇ ਪਨਬਸ ਕੱਚੇ ਮੁਲਾਜ਼ਮਾਂ ਵੱਲੋਂ ਤਿੰਨ ਦਿਨਾਂ ਲਈ ਹੜਤਾਲ ਕਰ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਗਿਆ। ਦੱਸ ਦਈਏ ਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਪੀਆਰਟੀਸੀ ਕੱਚੇ ਮੁਲਾਜ਼ਮਾਂ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਉਹ ਆਪਣਾ ਧਰਨਾ ਜਾਰੀ ਰੱਖਣਗੇ। ਇਸ ਮੌਕੇ ਧਰਨਾਕਾਰੀ ਮੁਲਾਜ਼ਮਾਂ ਨੇ ਦੱਸਿਆ ਕਿ ਉਹ ਲਗਾਤਾਰ ਸਰਕਾਰ ਤੋਂ ਆਪਣੀਆਂ ਮੰਗਾਂ ਪੂਰੀਆਂ ਕਰਨ ਨੂੰ ਲੈ ਕੇ ਮੰਗ ਰੱਖ ਰਹੇ ਸਨ, ਪਰ ਸਿਵਾਏ ਲਾਰਿਆਂ ਤੋਂ ਸਰਕਾਰ ਵੱਲੋਂ ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਗਿਆ।
ਹੜਤਾਲ ਆ, ਜਿਵੇਂ ਕੱਚੇ ਮੁਲਾਜ਼ਮ ਵੀ ਉਹਨਾਂ ਨੂੰ ਪੱਕਾ ਕੀਤਾ ਜਾਵੇ, ਸਰਕਾਰੀ ਬੱਸਾਂ ਮਹਿਕਮੇ ਦੇ ਵਿੱਚ ਪਾਈਆਂ ਜਾਣ। ਅਸੀਂ ਸਰਕਾਰ ਤੋਂ ਬਾਰ-ਬਾਰ ਇਹ ਮੰਗ ਕਰ ਰਹੇ ਹਾਂ ਵੀ ਮਹਿਕਮੇ ਦੇ ਵਿੱਚ ਬੱਸਾਂ ਦੀ ਬਹੁਤ ਘਾਟ ਆ, ਤੇ ਸਰਕਾਰੀ ਬੱਸਾਂ ਪਾਈਆਂ ਜਾਣ, ਪਰ ਮਹਿਕਮੇ ਵੱਲੋਂ ਤੇ ਸਰਕਾਰ ਵੱਲੋਂ ਕਿਲੋਮੀਟਰ ਬੱਸਾਂ ਪਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ ਵੀ ਕਿਲੋਮੀਟਰ ਬੱਸਾਂ ਨਾ ਪਾਈਆਂ ਜਾਣ। ਤੇ ਲੰਮੇ ਟਾਈਮ ਤੋਂ ਮੰਗ ਆ ਸਾਡੀ, ਜਿੰਨੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਠੇਕੇਦਾਰ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਰਕਾਰ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਾਅਦਾ ਕੀਤਾ ਸੀ ਵੀ ਜਿੰਨੇ ਵੀ ਕੱਚੇ ਮੁਲਾਜ਼ਮ ਉਹਨਾਂ ਨੂੰ ਅਸੀਂ ਪੱਕੇ ਕਰਾਂਗੇ ਤੇ ਜਿਹੜਾ ਮੇਰਾ ਹਰਾ ਪੈਨ ਆ ਉਹ ਕੱਚੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਚੱਲੂਗਾ। ਪਰ ਤਿੰਨ ਸਾਲ ਤੋਂ ਸਮਾਂ ਜ਼ਿਆਦਾ ਬੀਤਣ ਤੇ ਹੋ ਗਿਆ, ਅੱਜ ਵੀ ਇੱਕ ਕੱਚੇ ਮੁਲਾਜ਼ਮ ਨੂੰ ਇੱਕ ਵੀ ਪੱਕਾ ਨਹੀਂ ਕੀਤਾ ਗਿਆ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਜਿੰਨੇ ਵੀ ਸਾਡੇ ਕੱਚੇ ਮੁਲਾਜ਼ਮ ਆ, ਉਹ ਵਿਚਾਰੇ ਕੱਚੇ ਰਿਟਾਇਰ ਹੋ ਰਹੇ ਆ ਤੇ ਆਪਦੇ ਘਰਾਂ ਨੂੰ ਕੁਝ ਵੀ ਨਹੀਂ ਲੈ ਕੇ ਜਾ ਰਹੇ। ਅਸੀਂ ਮੰਗ ਕਰਦੇ ਹਾਂ ਜਿੰਨੇ ਵੀ ਸਾਡੇ ਕੱਚੇ ਮੁਲਾਜ਼ਮ ਆ, ਇਹਨਾਂ ਨੂੰ ਪੱਕੇ ਕੀਤਾ ਜਾਵੇ ਜੀ।
ਸਿਮਰਜੀਤ ਸਿੰਘ ਬਰਾੜ, ਡਿਪੂ ਪ੍ਰਧਾਨ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਆਜ਼ਾਦ। ਸਾਡੀ ਜਿਹੜੀ ਅੱਜ ਦੀ ਹੜਤਾਲ ਹੈ, ਕਿਉਂਕਿ ਇੱਕ ਤਾਂ ਨੌਂ ਤਰੀਕ ਦੀ ਦੇਸ਼ ਵਿਆਪੀ ਹੜਤਾਲ ਹੈ, ਦੇਸ਼ ਦੀਆਂ ਪ੍ਰਮੁੱਖ ਦਸ ਟ੍ਰੇਡ ਯੂਨੀਅਨਾਂ ਤੇ ਹੋਰ ਜਥੇਬੰਦੀਆਂ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਸਹਾਇਤਾ ਦੇ ਨਾਲ, ਸਹਿਯੋਗ ਦੇ ਨਾਲ ਪੂਰੇ ਦੇਸ਼ ਦੇ ਵਿੱਚ ਸੈਂਟਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦੇ ਵਿਰੁੱਧ, ਜਿਹੜੀਆਂ ਸੈਂਟਰ ਸਰਕਾਰ ਵਾਰ-ਵਾਰ ਲੋਕ ਮਾਰੂ ਨੀਤੀਆਂ ਲੈ ਕੇ ਆ ਰਹੀ ਹੈ, ਉਹਨਾਂ ਦੇ ਵਿਰੁੱਧ ਪੂਰੇ ਦੇਸ਼ ਦੇ ਜਿਹੜੇ ਕਿਰਤੀ ਲੋਕ ਹੈ ਉਹ ਅੱਜ ਹੜਤਾਲ ਤੇ ਨੇ। ਉਹਦੇ ਹੜਤਾਲ ਨੂੰ ਮੁੱਖ ਰੱਖ ਕੇ ਅਸੀਂ ਅੱਜ ਜਿਹੜੀ ਹੈਗੀ ਨੌਂ ਤਰੀਕ ਦੀ ਹੜਤਾਲ ਕਰ ਰਹੇ ਹਾਂ। ਇਹਦੇ ਨਾਲ ਹੀ ਜੋ ਨੌਂ, ਦਸ, ਗਿਆਰਾਂ ਤਰੀਕ ਦੀ Punbus Punjab Roadways P R T C contract worker union ਆਪਣਾ ਦੀ ਜਿਹੜੀ ਹੜਤਾਲ ਕੀਤੀ ਹੋਈ ਹੈ ਪੱਚੀ ਗਿਆਰਾਂ ਦੀ, ਉਹਦੇ ਵਿੱਚ ਵੀ ਆਜ਼ਾਦ ਜਥੇਬੰਦੀ ਦਾ ਸਾਡਾ ਫੁੱਲ ਸਮਰਥਨ ਹੈ। ਅਸੀਂ ਵੀ ਬਰਾਬਰ ਹੜਤਾਲ ਕਰਕੇ ਚੱਕਾ ਜਾਮ ਕੀਤਾ ਹੋਇਆ। ਸਾਡੀ ਸਾਰਾ ਕੋਈ ਵੀ ਬੰਦਾ ਸਾਡਾ ਡਿਊਟੀਆਂ ਨਹੀਂ ਕਰ ਰਿਹਾ, ਸਾਰੇ ਹੜਤਾਲ ਦੇ ਵਿੱਚ ਹੈ। ਜੋ ਸਾਡੀਆਂ ਵਿਭਾਗੀ ਮੰਗਾਂ ਹੈ, ਵਿਭਾਗੀ ਮੰਗਾਂ ਇਹ ਹੈ ਕਿ ਹਰ ਤਰ੍ਹਾਂ ਦਾ ਕੱਚਾ ਮੁਲਾਜ਼ਮ ਲੰਬੇ ਸਮੇਂ ਤੋਂ ਜਿਹੜਾ ਕੰਮ ਕਰ ਰਿਹਾ ਵੀਹ ਵੀਹ ਪੱਚੀ ਪੱਚੀ ਸਾਲ ਤੋਂ, ਉਹਨਾਂ ਨੂੰ ਬਿਨਾਂ ਸ਼ਰਤ ਤੁਰੰਤ ਰੈਗੂਲਰ ਕੀਤਾ ਜਾਵੇ, ਪੂਰੇ ਸਕੇਲ ਤੇ ਰੈਗੂਲਰ ਕੀਤਾ ਜਾਵੇ। ਤਾਂ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈਗੀ ਆ ਉਹ ਬਹਾਲ ਕੀਤੀ ਜਾਵੇ, ਨਵੀਆਂ ਬੱਸਾਂ ਵਿਭਾਗ ਦੇ ਵਿੱਚ ਪਾਈਆਂ ਜਾਣ, ਨਵੀਂ ਭਰਤੀ ਸ਼ੁਰੂ ਕੀਤੀ ਜਾਵੇ, ਕਿਉਂਕਿ ਸਟਾਫ ਦੀ ਬਹੁਤ ਘਾਟ ਹੈ। ਖਾਸ ਕਰਕੇ ਜੇ ਵਰਕਸ਼ਾਪ ਦੀ ਗੱਲ ਕਰ ਲਈਏ, ਵਰਕਸ਼ਾਪ ਦੇ ਵਿੱਚ ਬਹੁਤ ਘੱਟ ਸਟਾਫ ਰਹਿ ਗਿਆ, ਰੈਗੂਲਰ ਸਟਾਫ ਤਾਂ ਕੋਈ ਵੀ ਨਹੀਂ ਰਹਿ ਗਿਆ। ਇੱਕ ਇੱਕ ਮੁਲਾਜ਼ਮ ਹੈ ਰੈਗੂਲਰ, ਉਹ ਇਸ ਸਾਲ ਰਿਟਾਇਰ ਹੋ ਜਾਣਾ ਤੇ ਸਟਾਫ ਬਹੁਤ ਘੱਟ ਹੈ, ਬੱਸਾਂ ਸੌ ਪਲੱਸ ਹੈ ਤੇ ਸਟਾਫ ਹਰ ਰੋਜ਼ ਤਿੰਨ ਜਾਂ ਚਾਰ ਜਣੇ ਹੁੰਦੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵਿਭਾਗ ਦੇ ਵਿੱਚ ਨਵੀਂ ਭਰਤੀ ਵੀ ਕੀਤੀ ਜਾਵੇ, ਲੋਕਾਂ ਦਾ ਸਰੀਰਕ, ਮਾਨਸਿਕ ਤੇ ਆਰਥਿਕ ਜਿਹੜਾ ਸ਼ੋਸ਼ਣ ਕੀਤਾ ਜਾ ਰਿਹਾ ਉਹਨੂੰ ਬੰਦ ਕੀਤਾ ਜਾਵੇ। ਇਹਨਾਂ ਵਿਭਾਗੀ ਮੰਗਾਂ ਨੂੰ ਲੈ ਕੇ ਜਿਹੜੀਆਂ ਲੋਕ ਪੱਖੀ ਮੰਗਾਂ ਜਿਹੜੀਆਂ ਆਲ ਓਵਰ, ਜਿਹਦੇ ਵਿੱਚ ਅੱਜ ਹਰ ਤਰ੍ਹਾਂ ਦਾ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਟਰਾਂਸਪੋਰਟ ਵਪਾਰੀ ਸਾਰੇ ਸ਼ਾਮਲ ਨੇ, ਇਹਦੇ ਵਿੱਚ ਕਿਰਤੀ ਲੋਕ ਸ਼ਾਮਲ ਨੇ। ਅੱਜ ਦੀ ਜਿਹੜੀ ਲੜਾਈ ਹੈ ਇਹ ਬਾਬੇ ਨਾਨਕ ਦੇ ਫਲਸਫੇ ਦੀ, ਮਲਕ ਭਾਗੋ ਦੀ ਤੇ ਭਾਈ ਲਾਲੋ ਦੀ ਜਿਹੜੀ ਹੈਗੀ ਹੈ, ਭਾਈ ਲਾਲੋ ਦੇ ਵਾਰਸਾਂ ਜਿਹੜੇ ਹੈਗੇ ਆ, ਮਲਕ ਭਾਗੋਂ ਦੇ ਨਾਲ ਸਟ੍ਰਾਈਕ ਤੇ ਨੇ, ਉਹਨਾਂ ਤੋਂ ਹੱਕ ਲੈਣ ਵਾਸਤੇ ਜਿਹੜਾ ਹੈਗਾ ਆਪਦੀਆਂ ਹੱਕੀ ਮੰਗਾਂ ਮਨਵਾਉਣ ਵਾਸਤੇ ਅੱਜ ਸਾਰੇ ਲਾਮਬੰਦੀ ਕਰਕੇ ਇਸ ਹੜਤਾਲ ਦੇ ਵਿੱਚ ਸ਼ਾਮਲ।
ਹਾਂਜੀ, ਜਿਹੜੀ ਇਹ ਸਾਡੀ ਹੜਤਾਲ ਆ ਜੀ, ਇਹ ਪੰਜਾਬ ਸਰਕਾਰ ਦੇ ਨਾਲ ਸਾਡੀ ਕਾਫੀ ਲੰਮੇ ਸਮੇਂ ਤੋਂ ਮੀਟਿੰਗਾਂ ਹੋ ਰਹੀਆਂ ਤੇ ਸਾਡਾ ਕੋਈ ਵੀ ਇਹਦੇ ਵਿੱਚ ਕੋਈ ਹੱਲ ਨਹੀਂ ਕੱਢਿਆ ਗਿਆ। ਇਸ ਤੋਂ ਪਹਿਲਾਂ ਸਾਡੇ ਅਹ, ਮ- ਪੰਜਾਬ ਦੇ ਮੁੱਖ ਮੰਤਰੀ ਸੀਐਮ ਸਾਹਿਬ ਸੀਐਮ ਸਾਹਿਬ ਨਾਲ ਚਾਰ ਪੰਜ ਵਾਰੀ ਮੀਟਿੰਗ ਹੋ ਚੁੱਕੀ ਹੈ, ਜਿਹੜੇ ਵੀ ਆਪਣੇ ਕੱਚੇ ਮੁਲਾਜ਼ਮਾਂ ਉਹਨਾਂ ਨੂੰ ਪੱਕੇ ਕਰਨ ਦੀ, ਜਿਹੜਾ ਅਹ, ਸਰਕਾਰ ਦਾ ਜਿਹੜਾ ਚਹੇਤਾ ਬੰਦਾ, ਜਿਹੜਾ ਇਹਨਾਂ ਨੇ ਠੇਕੇਦਾਰ ਵਿਚੋਲੀਆ ਪਾਇਆ ਸਾਡੇ ਵਿੱਚ, ਉਹਨੂੰ ਬਾਹਰ ਕੱਢਣ ਦੀ। ਪਰ ਇੰਨੀਆਂ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਉਹਨੂੰ ਬਾਹਰ ਨਹੀਂ ਕੱਢਿਆ ਗਿਆ। ਸੋ ਅਸੀਂ ਪਹਿਲਾਂ ਵੀ ਹੜਤਾਲਾਂ ਕੀਤੀਆਂ, ਸਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਜਾਂਦਾ ਸੀ ਵੀ ਇੱਕ ਮਹੀਨੇ ਦੇ ਵਿੱਚ ਤੁਹਾਡਾ ਹੱਲ ਕਰ ਦਿਆਂਗੇ, ਜਿਹੜਾ ਮਤਲਬ ਠੇਕੇਦਾਰ ਅਹ ਠੇਕੇਦਾਰੀ ਸਿਸਟਮ ਆ ਉਹਨੂੰ ਅਸੀਂ ਬੰਦ ਕਰ ਦਿਆਂਗੇ ਤੇ ਤੁਸੀਂ ਆਪਣੀ ਜਿਹੜੀ ਹੜਤਾਲ ਆ ਉਹ ਮਤਲਬ ਪੋਸਟਪੋਨ ਕਰ ਦਿਓ। ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਕਰ ਚੁੱਕੇ ਆ, ਪਰ ਹੁਣ ਇਸ ਵਾਰ ਸਾਡੇ ਨਾਲ ਜਿੰਨੀਆਂ ਵੀ ਸਾਡੀਆਂ ਭਰਾਤਰੀ ਜਥੇਬੰਦੀਆਂ, ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਵਾਰ ਅਸੀਂ ਪੂਰਾ ਪੰਜਾਬ ਬੰਦ ਕੀਤਾ ਪਿਆ ਤੇ ਸਾਡੀ ਕੋਈ ਵੀ ਗੱਡੀ ਕੋਈ ਵੀ ਰੋਡ ਤੇ ਨਹੀਂ ਗਈ ਆ। ਜਿੰਨਾ ਟਾਈਮ ਸਰਕਾਰ ਸਾਡਾ ਹੱਲ ਨਹੀਂ ਕਰੂਗੀ, ਅਸੀਂ ਆਪਣੇ ਧਰਨੇ ਤੋਂ ਨਹੀਂ ਉਠਾਂਗੇ। ਅਸੀਂ ਜਿੰਨੀਆਂ ਵੀ ਆਪਣੀਆਂ ਜਾਇਜ਼ ਮੰਗਾਂ, ਜਿਵੇਂ ਕਿ ਠੇਕੇਦਾਰੀ ਸਿਸਟਮ ਨੂੰ ਬੰਦ ਕਰਨਾ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਜਿੰਨਾ ਟਾਈਮ ਸਾਡਾ ਹੱਲ ਨਹੀਂ ਹੁੰਦਾਗਾ, ਓਨਾ ਟਾਈਮ ਅਸੀਂ ਇਹ ਧਰਨਾ ਜਾਰੀ ਰੱਖਾਂਗੇ। ਜਿੰਨੀ ਵੀ ਸਾਡੀ ਆਮ ਜਨਤਾ ਜਿਹੜੀ ਖੱਜਲ ਖੁਆਰ ਹੋ ਰਹੀ ਆ, ਅਸੀਂ ਉਹਨਾਂ ਤੋਂ ਮਾਫੀ ਮੰਗਦੇ ਆ ਵੀ ਧਰਨਾ ਲਾਉਣਾ ਕੋਈ ਸਾਡਾ ਸ਼ੌਕ ਨਹੀਂ, ਇਹ ਸਾਡੀ ਮਜਬੂਰੀ ਆ ਤੇ ਜਿੰਨਾ ਟਾਈਮ ਸਾਡੇ ਪੰਜਾਬ ਸਰਕਾਰ ਕੋਈ ਮੰਗ ਨਹੀਂ ਮੰਨਦੀ, ਓਨਾ ਟਾਈਮ ਅਸੀਂ ਆਪਣਾ ਧਰਨਾ ਜਾਰੀ ਰੱਖਾਂਗੇ। ਸੋ ਇਹੀ ਮੈਂ ਗੱਲ ਕਹਿਣਾ ਚਾਹੁੰਦਾ ਜੀ।